ਨੀ ਹੋਤਰੀ ਇਹ ਅੱਜ ਇੱਥੇ ਅਸੀਂ ਆਏ ਸੀਗੇ ਇੱਥੇ ਉਤਰਨਾ ਲੱਗਿਆ ਹੋਇਆ ਸੀਗਾ ਇੱਕ ਦੁਖਮਈ ਘਟਨਾ ਹੋਈ ਸੀ ਜਿਹਦੇ ਵਿੱਚ ਜੱਗੂ ਭਗਵਾਨਪੁਰੀਆ ਜੀ ਦੀ ਮਾਤਾ ਦਾ ਤੇ ਉਹਨਾਂ ਦੇ ਇੱਕ ਰਿਸ਼ਤੇਦਾਰ ਦਾ ਕੱਲ ਮਰਡਰ ਹੋ ਗਿਆ ਸੀਗਾ ਥੈਟ ਇਜ਼ ਵੈਰੀ ਅਨਫੋਰਚੂਨੇਟ ਸੀਗੀ ਇਨਸੀਡੈਂਟ ਉਹਦੇ ਵਿੱਚ ਪਿੱਛੇ ਇਹਨਾਂ ਨੇ ਅੱਜ ਤਰਨਾ ਲਗਾਇਆ ਸੀਗਾ ਤੇ ਇੱਕ ਕੰਪਲੇਂਟ ਕੱਲ ਇਹਨਾਂ ਨੇ ਦਿੱਤੀ ਸੀਗੀ ਅੰਗੇਜਡ ਫਾਰਮਰ ਮਿਨਿਸਟਰ ਸੁਖਜਿੰਦਰ ਢਿੱਪੀ ਸੀਐਮ ਡਾਕਟਰ ਸੁਖਜਿੰਦਰ ਸੋਰੀ ਸੁਖਜਿੰਦਰ ਸਿੰਘ ਰੰਧਾਵਾ ਐਂਡ ਹਿਸ son ਤੇ ਹੋਰ ਵੀ ਉਹਨਾਂ ਦੇ ਨਾਮ ਲਿਖਾਏ ਸੀਗੇ ਤੇ ਅੱਜ ਇੱਕ ਡੀਡੀਆਰ ਆਫਟਰ ਇਸ ਧਰਨਾਵਾਸ ਲੇਟ ਇੱਕ ਜੀਡੀ ਨੰਬਰ 2628625 ਦੇ ਵਿੱਚ ਇਹਨਾਂ ਨੇ ਕੱਟ ਦਿੱਤੀ ਗਈ ਹੈ ਜਿਹਦੇ ਵਿੱਚ ਉਹਨਾਂ ਨੇ ਸਾਡੀ ਐਪਲੀਕੇਸ਼ਨ ਰਿਸੀਵ ਕਰ ਲਈ ਹੈ ਤੇ ਉਹਦੇ ਵਿੱਚ ਇਹਨਾਂ ਨੇ 3 ਹਫਤੇ ਦਾ ਟਾਈਮ ਸਾਨੂੰ ਲਿਖ ਕੇ ਦਿੱਤਾ ਵੀ ਅਸੀਂ 3 ਹਫਤੇ ਦੇ ਵਿੱਚ ਐਕਸ਼ਨ ਇਹਦੇ ਖਿਲਾਫ ਜੋ ਵੀ ਹੋਏਗਾ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਅਸੀਂ ਜੋ ਵੀ ਹੋਏਗਾ ਉਹਦਾ ਰਿਜ਼ਲਟ ਅਸੀਂ ਤੁਹਾਨੂੰ ਦੇ ਦਾਂਗੇ ਸਿਕਿਉਰਟੀ ਦੀ ਗੱਲ ਚੱਲੀ ਹੈ ਤੇ ਜੇ ਨਹੀਂ ਦੇਣਗੇ ਕੋਈ ਗੱਲ ਨਹੀਂ ਹੋਵੇਲ ਹੈਡ ਟੂਵਰਡਸ ਹਾਈ ਕੋਰਟ ਜੇ ਸਾਨੂੰ ਨਾ ਮਿਲੀ ਕਿਉਂਕਿ ਉਹਦੀ ਜਾਨ ਨੂੰ ਦੇਖੋ ਉਹਨਾਂ ਦੀ ਜਾਨ ਨੂੰ ਖਤਰਾ ਇਸ ਟਾਈਮ ਕਿਉਂਕਿ ਉਹਨਾਂ ਦੇ ਜਿਹੜੇ ਕੋਈ ਰਹਿ ਗਏ ਨੇ ਸਿਸਟਰ ਜਿਹੜੇ ਡਿਸੀਜ਼ ਨੇ ਉਹਨਾਂ ਦੀ ਜਾਨ ਨੂੰ ਵੀ ਖਤਰਾ ਹੈ ਗੈਂਗਵਾੜ ਦਾ ਹੋਣ ਦਾ ਇੱਕ ਡਰ ਹੈ ਇਸ ਕਰਕੇ ਉਹਨਾਂ ਦੀ ਸਕਿਉਰਿਟੀ ਇਸ ਟਾਈਮ ਜ਼ਰੂਰੀ ਹੈ ਪ੍ਰੀਫਰੈਂਸ ਦੇਣੀ ਚਾਹੀਦੀ ਹੈ ਪੁਲਿਸ ਨੂੰ ਪਰਿਵਾਰ ਹੁਣ ਪੂਰੀ ਤਰ੍ਹਾਂ ਸਹਿਮਤ ਹੈ ਜੀ ਇਸ ਕਾਰਵਾਈ ਤੇ ਫੈਮਲੀਆਂ ਪੁਲਿਸ ਸੈਟੀਸਫਾਈਡ ਫੈਮਲੀਆਂ ਪੁਲਿਸ ਸੈਟੀਸਫਾਈਡ ਕਿਉਂਕਿ ਉਹਨਾਂ ਨੇ ਸਾਰਾ ਇਹ ਪੁਲਿਸ ਨਾਲ ਗੱਲਬਾਤ ਕਰਕੇ ਫੇਰ ਕਰਕੇ ਮੀਡੀਆ ਨਾਲ ਸਾਰਾ ਕੁਝ ਕਰਕੇ ਮੀਡੀਆ ਦੇ ਸਾਹਮਣੇ ਅਸੀਂ ਤਾਂ ਹੀ ਇਹ ਦੇ ਰਹੇ ਹਾਂ ਕਿੰਨਾ ਟਾਈਮ ਦੋ ਹਾਈਲਾਈਟਿੰਗ ਕੀ ਸੀ ਆ ਉਹਨੀਆਂ ਚੀਜ਼ਾਂ ਇੰਟੈਲੀਜੈਂਸ ਦੀ ਟੀਮ ਉਹ ਕਰਾ ਸਾਰੀਆਂ ਉਹ ਗਈਆਂ ਵਾ ਉਹਨੀਆਂ ਚੀਜ਼ੇ ਟਾਈਮ ਲੱਗਣਾ ਤੇ ਉਹ ਸਾਨੂੰ ਉਹਨਾ ਟਾਈਮ ਦੋ ਜਦੋਂ ਉਹਨੂੰ ਇੱਕ ਚੀਜ਼ ਕੀ ਦਵਾਏ ਤੁਹਾਡਾ ਇਹ ਕਿਹੜਾ ਰਿਸ਼ਤੇਦਾਰ ਸੀ ਮੇਰਾ ਰੀਅਲ ਬ੍ਰਦਰ ਹੈ ਕਰਨਵੀ ਸਿੰਘ ਬਸ ਠੀਕ ਹੈ ਲੱਗਦਾ ਇਨਸਾਫ ਮਿਲ ਰੇ ਭੋਲੇ ਬਾਕੀ ਕਿ ਚਲੋ ਆਏ ਆ ਆਪਾਂ ਤਾਂ ਨਾ ਵੀ ਲਾਇਆ ਵਾ ਸਾਨੂੰ ਛੇਰ ਤੇ ਬੈਠੇ ਤੁਹਾਡੇ ਸਾਹਮਣੇ ਆ ਹਲਕਾ ਉਹਨਾਂ ਨੂੰ ਚੀਜ਼ ਦਵਾਏ ਤੇ ਸਾਨੂੰ 15 ਦਿਨ ਦਾ ਥੋੜਾ ਟਾਈਮ ਤੇ ਦੋ ਲੈਟਰ ਚ ਕੀ ਲਿਖਿਆ ਗਿਆ ਹੈ ਲੈਟਰ ਦੇ ਵਿੱਚ ਸਰ ਤੁਹਾਨੂੰ ਕੋਈ ਗੱਲ ਨਹੀਂ ਉਹਨਾਂ ਨੇ ਪਹੁੰਚ ਲੈ ਆਪ ਲਈ ਹੋਈ ਆ ਤੁਹਾਨੂੰ ਉਹ ਕਰਨਾ ਪੈਣਾ ਹੈ ਕਿ ਬੁਲੇਟ ਹਾਂਜੀ ਹਾਂਜੀ ਉਹਨਾਂ ਨੇ ਹਾਲੇ ਤੱਕ ਨਹੀਂ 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 ਤੁਹਾਨੂੰ ਉਹ ਜਿੰਦਾ ਉਹਨਾਂ ਦੇ ਪਰਿਵਾਰ ਦਾ ਹੋਏਗਾ ਤੁਹਾਡੀ ਪਰਿਵਾਰ ਦਾ ਤੁਸੀਂ ਸੰਸਕਾਰ ਕਰਨਾ ਹਾਂਜੀ ਸਰਪੰਚ ਨਾਲ ਕਰਨਾ ਕੋਣ ਆ ਰਿਹਾ ਵਿਦੇਸ਼ ਤੋਂ ਆ ਕੋਈ ਆ ਰਿਹਾ ਹਾਂਜੀ ਮੇਰੇ ਬ੍ਰਦਰ ਹੈ ਛੋਟਾ ਮੇਰਾ ਭਰਾ ਹਮੋਂ ਦੇ ਕਰਕੇ ਨੂੰ ਹੈ ਉਹਦੇ ਲਈ ਵੀ ਉਹਦੇ ਲਈ ਵੀ ਕੋਈ ਸੁਰੱਖਿਆ ਮੰਗੀ ਤੁਸੀਂ ਨਹੀਂ ਅਸੀਂ ਕੋਈ ਸੁਰੱਖਿਆ ਨਹੀਂ ਕੋਈ ਨਹੀਂ ਹਲੇ ਦੇਖੋ ਮੰਗੀ ਇਹਨਾਂ ਨੇ ਹੰਮ ਇੱਕ ਟਰੱਸਟ ਦਵਾਇਆ ਤੁਹਾਨੂੰ ਟਾਈਮ ਦਿਓ ਅਸੀਂ ਇਹਨੇ ਦਿਨਾਂ ਵਿੱਚ ਤੁਹਾਨੂੰ ਕਾਰਵਾਈ ਕਰਕੇ ਦੱਸਾਂਗੇ ਅਸੀਂ ਇਹਨਾਂ ਦੇ ਯਕੀਨ ਤੋਂ ਹੀ ਦਰਮਾਤ ਕਰਾਂਗੇ ਆਹ ਜਾਂ ਕਾਜੀ ਦੇ ਤਾਂ ਅੱਛਾ ਜੀ ਉਹਨਾਂ ਨੇ ਅਸੀਂ ਇਹ ਆਇਆ ਜੀ ਦੇ ਨਾਲ ਹਾਂ ਸਭ ਤੋਂ ਬਾਅਦ ਆਹ ਆਹ ਜਾਂ ਖਤਮ ਗਾਲਿਆ ਆਹ ਚੀਜ਼ ਜਿਹੜੀ ਹੈ ਨਾ ਇਹਦੇ ਨਾਲ ਹਾਂ ਵਿਚਾਰ ਗੱਲ ਤੇ ਜਾਵਦੇ ਕਾਰਨ ਹੋਊ 15 ਦਿਨਾਂ ਦੇ ਚਾਹ ਤਾਂ ਸਾਰਾ ਕੁਝ ਨਾ ਸਬੂਤ ਹੋ ਗਿਆ ਕੀ ਸਿਕਿਉਰਟੀ ਮਿਲੀ ਹੈ ਜੀ ਹਾਂ ਕਿੰਨੀ ਸਿਕਿਉਰਟੀ ਮਿਲੀ ਇਹ ਨਹੀਂ ਮਿਲ ਵਜ੍ਹਾ ਪਤਾ ਨਹੀਂ ਮਿਲਦੀ ਤੁਹਾਨੂੰ ਮਿਲੀ ਹੈ ਕਿ ਤੁਹਾਡੇ ਬੇਟੇ ਨੂੰ ਮਿਲੀ ਹੈ

ਹੋ ਤੱਕ ਦੀ ਕਾਰਵਾਈ ਤੋਂ ਪੁਲਿਸ ਇੰਸੈਟੀਸਫਾਈ ਤੁਸੀਂ ਤੁਹਾਨੂੰ ਹੁਣ ਜਿਹੜੇ ਸਾਹਮਣੋਂ ਉਹਨਾਂ ਨੇ ਸਾਨੂੰ ਸਾਥ ਦਵਾਇਆ ਵੇਜ ਕੇ ਦਵਾਇਆ ਉਹ ਸਾਨੂੰ ਤੁਹਾਨੂੰ ਸਹੀ ਲੱਗਦਾ ਵਾ ਅੱਗੇ ਹੁਣ ਜੇ ਜਿਤਰਾ ਇਹ ਚੱਲਣਗੇ ਸਹੀ ਚੱਲਣਗੇ ਸਹੀ ਚੱਲਾਂਗੇ ਜੇ ਬਾਅਦ ਵਿੱਚ ਇਹਨਾਂ ਖਰਾਬ ਕਰਦੇ ਆ ਆਪਾਂ ਫੇਰ ਨਾ ਲਾਵਾਂਗੇ ਆਪਾਂ ਇਹ ਤੁਹਾਨੂੰ ਪਿਆੰਦਾ ਹੋਇਆ ਉਹਨਾਂ ਨੇ ਆ ਜਿਹੜਾ ਜਾਣਲਾ ਹੈ ਉਹਨਾਂ ਦੇ ਉਹ ਜਿਹੜੀ ਹੈਗੀ ਐਫ ਆਈ ਆਰ ਵੀ ਕੀਤੀ ਆ 185 ਉਹਨਾਂ ਨਾਲ ਸੈਟੀਸਫਾਈ ਹੋਇਆ ਜਿਹੜੀ ਉਹ ਐਪਲੀਕੇਸ਼ਨ ਦਾ ਬਾਰ ਬਾਰ ਪਾ ਰਿਹਾ ਉਹਦਾ ਜਿਹੜਾ ਆ ਉਹ ਉਹਦੇ ਵਿੱਚ ਹੀ ਕਰਕੇ 185 ਦੇ ਵਿੱਚ ਜਿਹੜਾ ਮਕਦਮਾ ਉਹਦੇ ਤੁਸੀਂ ਦੋ ਵੀ ਹੋਏਗਾ ਤੇ ਸਕਿਉਰਟੀ ਗੇਟ ਤੇ ਦਿੱਗੇ ਇਹਨਾਂ ਨੂੰ ਇਹਨਾਂ ਮੇਲ ਹਾਲ ਦਾ ਦੋ ਬੰਦੇ ਨੇ ਦੋ ਬੰਦੇ ਸੌਖੇ ਜ਼ਰੂਰੀ